ਇਹ ਹੈ ਨਮਸਕਾਰ ਸਸਿਕਾ ਦੋਸਤੋ ਮੈਟੋਡ ਆਪਣਾ ਸੰਜੀਵ ਬਾਬਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਦੋਸਤੋ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦਾਸਪੁਰ ਸ਼ਹਿਰ ਦੇ ਪੁਰਾਣੀ ਸਿਵਲ ਹਸਪੀਟਲ ਵਿੱਚ ਜਿੱਥੇ ਕੀ ਕੁਝ ਹੀ ਸਮੇਂ ਬਾਅਦ ਬਹੁਤ ਸਾਰੀਆਂ ਜੜੀਆਂ ਸੁਵਿਧਾਵਾਂ ਜੜੀਆਂ ਉਹ ਮਿਲ ਰਹੀਆਂ ਨੇ ਆਮ ਜਨਤਾ ਕਾਫੀ ਖੁਸ਼ ਹੈ ਕਿਉਂਕਿ ਪਿਛੇ ਪਿਛਲੇ ਸਾਲਾਂ ਵਿੱਚ ਜਿਹੜਾ ਇਹ ਹਸਪੀਟਲ ਸੀ ਬੰਦ ਦੇ ਕਾਰਨ ਸੀ ਬਹੁਤ ਸਾਰੀ ਆਪੀਡੀ ਜੜੀਆਂ ਗਈ ਨਹੀਂ ਚੱਲ ਨਹੀਂ ਰਹੀਆਂ ਸਨ ਪਰ ਬਾਅਦ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਪਰਮਨ ਬਹਿਲ ਜੀ ਵੱਲੋਂ ਜਿਹੜਾ ਬਹੁਤ ਵੱਡਾ ਕ ਪੁਰਾਣੇ ਸਿਵਲ ਹਸਪਤਾਲ ਨੂੰ ਫਿਰ ਤੋਂ ਦੁਬਾਰਾ ਜਿਹੜਾ ਇਹ ਸ਼ੁਰੂ ਕੀਤਾ ਗਿਆ ਪਹਿਲਾਂ 50 100 ਜਿਹੜੇ ਆ ਆਪੀਡੀ ਸੀ ਪਰ ਹੁਣ ਤਕਰੀਬਨ 300 ਦੇ ਕਰੀਬ ਜਿਹੜੀ ਹੈ ਆਪੀਡੀ ਦਾ ਜਨਰ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਆਪਣੀ ਦਸ਼ਕਾਂ ਨੂੰ ਇਹ ਵੀ ਦੱਸਦੀ ਹੈ ਕਿ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਉਹ ਲੋਕਾਂ ਨੂੰ ਮਿਲ ਰਹੀਆਂ ਨੇ ਚਾਹੇ ਉਹ ਗਾਇਨੀ ਦਾ ਹੋਵੇ ਪੇਸ਼ੈਂਟ ਹੋਵੇ ਚਾਹੇ ਉਹ ਸਰਜਨ ਹੋਵੇ ਸਰਜਰੀ ਕਿਸੇ ਨੇ ਕਰवानी ਹੋਵੇ ਚਾਹੇ ਉਹ ਆਰਥੋ ਦਾ ਕਰਵਾਣਾ ਹੈ ਹਰ ਤਰ੍ਹਾਂ ਦੀ ਜਿਹੜੀ ਹੈ ਸੁਵਿਧਾਵਾਂ ਜਿਹੜੀਆਂ ਉਹ ਮੌਜੂਦ ਨੇ ਇਸ ਦੇ ਨਾਲ ਨਾਲ ਦਸ਼ਕਾ ਵਾਸਤੇ ਇੱਕ ਹੋਰ ਖੁਸ਼ਖਬਰੀ ਲੈ ਕੇ ਆਏ ਆ ਕਿ ਗੁਰਦਾਸਪੁਰ ਸ਼ਹਿਰ ਦੇ ਪੁਰਾਣੇ ਸਿਵਲ ਹਸਪਤਾਲ ਵਿਖੇ ਜਿਹੜਾ ਹੈ ਪ੍ਰਧਾਨ ਮੰਤਰੀ ਜਨ ਓਸ਼ਦੀ ਸੈਂਟਰ ਜਿਹੜਾ ਹੈ ਉਹ ਖੁੱਲ ਚੁੱਕਿਆ ਹੈ ਜਿਸ ਵਿੱਚ ਬਾਜ਼ਾਰ ਨਾਲੋਂ ਬਹੁਤ ਹੀ ਸਸਤੇ ਰੇਟਾਂ ਵਿੱਚ ਜੜੀਆਂ ਦਵਾਈਆਂ ਜੜੀਆਂ ਉਹ ਮਿਲ ਰਹੀਆਂ ਨੇ ਜੇ ਪਰ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਦੇ ਜਿਹੜੀ ਵੀ ਮਾਰਕੀਟ ਹੈਗੀ ਹੈ ਮੈਡੀਕਲ ਸਟੋਰ ਨੇ ਉੱਥੇ 10% ਜੜੀ ਆ ਆਮ ਲੋਕਾਂ ਨੂੰ ਜੜੀ ਆ ਛੂਟ ਦਿੱਤੀ ਜਾਂਦੀ ਹੈ ਪਰ ਇੱਥੇ ਤਕਰੀਬਨ 60 ਤੋਂ ਲੈ ਕੇ 70% ਜੜੀ ਆ ਛੂਟ ਜੜੀ ਆ ਲੋਕਾਂ ਨੂੰ ਦਿੱਤੀ ਜਾਂਦੀ ਨੇ ਔਰ ਹਰ ਕੁਆਲਿਟੀ ਦੀ ਜੜੀ ਹੈਗੀ ਹੈ ਇਹ ਜਿਹੜਾ ਜਨ ਪੋਸ਼ਟੀ ਸੈਂਟਰ ਹੈਗਾ ਇਹ ਗੌਰਵਜੀਤ ਚਲਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੀ ਕਿਸ ਪੋਸ਼ਟੀ ਸੈਂਟਰ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਕਿੰਨੇ ਜਿਹੜੀ ਹੈ ਕਿੰਨੇ ਸਮੇਂ ਤੋਂ ਜਿਹੜਾ ਇਹ ਸੈਂਟਰ ਚਲਾ ਰਹੇ ਨੇ ਔਰ ਕਿਸ ਤਰ੍ਹਾਂ ਦੀ ਲੋਕਾਂ ਨੂੰ ਸਹੂਲਤਾਂ ਦੇ ਰਹੇ ਨੇ ਤਾਂ ਸਾਡੇ ਨਾਲ ਗੌਰਵਜੀਤ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ ਸਰ ਨਮਸਕਾਰ ਸਰ ਨਮਸਕਾਰ ਜੀ ਸਭੀ ਨੂੰ ਸਰ ਪ੍ਰਧਾਨ ਮੰਤਰੀ ਜਨ ਪੋਸ਼ਟੀ ਸੈਂਟਰ ਸਭ ਤੋਂ ਪਹਿਲਾਂ ਇਹਦੇ ਬਾਰੇ ਦਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਕਿੱਥੇ ਹੈਗਾ ਹੈ ਲੋਕੇਸ਼ਨ ਕੀ ਹੈ ਔਰ ਟਾਈਮਿੰਗ ਕੀ ਰਹਿੰਦੀ ਹੈ ਰੋਪਰਧਨ ਮੰਤਰੀ ਜੋਨੋਸ਼ੀ ਸੈਂਟਰ ਜਿਹੜਾ ਹੈ ਤੁਹਾਡੇ ਆਪਣੇ ਪੁਰਾਣੇ ਸਿਵਲ ਹਸਪੀਟਲ ਗੁਰਦਾਸਪੁਰ ਜਿਹਨੂੰ ਆਪਾਂ ਹੁਣ ਅਰਬਨ ਕਮਿਊਨਿਟੀ ਹੱਬ ਸੈਂਟਰ ਦੇ ਨਾਮ ਤੋਂ ਜਾਣਦੇ ਹੈ। ਹਾਈ ਤੇ ਸਥਿਤਾ ਦੀ ਤੁਸੀਂ ਇੱਥੇ ਆਪਣੇ ਪੁਰਾਣੇ ਹਸਪੀਟਲ ਜਿਹੜਾ ਆਪਣਾ ਸ਼ਹਿਰ ਦਾ ਲੋਕਲ ਹਸਪੀਟਲ ਹੈ ਉੱਥੇ ਆ ਕੇ ਤੁਸੀਂ ਜਿਹੜੀ ਹੈ ਇੱਥੇ ਮੈਡੀਸਨ ਲੈ ਕੇ ਜਾ ਸਕਦੇ ਹੋ ਕੋਈ ਵੀ ਲੈਣਸ ਤੁਸੀਂ ਤੇ ਲੈ ਕੇ ਜਾ ਸਕਦੇ। ਸਰ ਇਹ ਟਾਈਮਿੰਗ ਕੀ ਰਹਿੰਦੀ ਹੈ? ਟਾਈਮਿੰਗ ਵੀ ਸਵੇਰੇ 7:30 ਤੋਂ ਲੈ ਕੇ ਰਾਤ ਤੱਕ ਓਪਨ ਆਪਣੇ 9:00-10:00 ਵਜੇ ਜਿਹੜਾ ਟਾਈਮ ਲਰ ਕੇ ਤੁਸੀਂ ਆ ਸਕਦੇ। ਅਗਰ ਕਿਸੇ ਨੂੰ ਵੀ ਐਮਰਜੈਂਸੀ ਪੈ ਜਾਂਦੀ ਹੈ ਦਵਾਈ ਦੀ ਜਾਂ ਕਿਸੇ ਤਰ੍ਹਾਂ ਦੀ ਤੇ ਇੱਥੇ ਆ ਕੇ ਜਿਹੜਾ ਬਾਹਰੋਂ ਵੀ ਕੋਈ ਆ ਕੇ ਇਥੇ ਮੈਡੀਸਿਨ ਲੈ ਸਕਦਾ ਹੈ ਲੈ ਸਕਦਾ ਜੀ ਕਿ ਜੁ ਵੀ ਨਹੀਂ ਕਿ ਹਰਤਾ ਦੀ ਪਰਚੀ ਹੋਏ ਜ਼ਰੂਰੀ ਜੀ ਆਪਣੇ ਪਰਚੀ ਤੋਂ ਬਗੈਰ ਵੀ ਤੁਸੀਂ ਮੈਡੀਸਿਨ ਲੈ ਕੇ ਜਾ ਸਕਦੇ ਜਰੂਰੀ ਨਹੀਂ ਕਿ ਪ੍ਰਸਕ੍ਰਿਪਸ਼ਨ ਦੇਸੀ ਪ੍ਰਸਕ੍ਰਿਪਸ਼ਨ ਇਸ ਕਰਕੇ ਹੁੰਦੀ ਹੈ ਕਿ ਕੁਝ ਮੈਡੀਸਿਨ ਜਿਹੜੀਆਂ ਹੁੰਦੀਆਂ ਨੇ ਨਾ ਨਾਰੈਕਸ ਦੀ ਜਿਹੜੀ ਆ ਕੈਟੇਗਰੀ ਚ ਆਉਂਦੀ ਆ ਉਹਨਾਂ ਵਾਸਤੇ ਪ੍ਰਸਕ੍ਰਿਪਸ਼ਨ ਜਿਹੜੀ ਆ ਉਹ ਬਹੁਤ ਜਿਹੜੀ ਜ਼ਰੂਰੀ ਹੁੰਦੀ ਜਿਹਦੇ ਕਰਕੇ ਉਹਨਾਂ ਦੇ ਇਹ ਵੈਰੀਫਿਕੇਸ਼ਨ ਹੁੰਦੀ ਗਿਆ ਪੇਸ਼ੈਂਟ ਨੂੰ ਉਹ ਮੈਡੀਸਿਨ ਲੱਗੀ ਹੈ ਕਿ ਨਹੀਂ ਲੱਗੀ ਸੋ ਤਾਂ ਸਾਡੇ ਦਸਕਨ ਨੂੰ ਇਹ ਵੀ ਜਾਣਕਾਰੀ ਦਿਓ ਕਿ ਜਿਹੜੀਆਂ ਬਾਜ਼ਾਰ 'ਚ ਜਿਹੜੀਆਂ ਦਵਾਈਆਂ ਮਿਲਦੀਆਂ ਨੇ ਉਹ ਕਾਫੀ ਮਹਿੰਗੀਆਂ ਹੁੰਦੀਆਂ ਨੇ ਤੇ ਇੱਥੇ ਬਹੁਤ ਸਸਤੀਆਂ ਇਹਦਾ ਕਾਰਨ ਕੀ ਹੈ ਕਾਰਨ ਦੇਖੋ ਜੀ ਕਾਰਨ ਤੁਸੀਂ ਗੱਲ ਕੀਤੀ ਕਾਰਨ ਇਹਦਾ ਹੈ ਕਿ ਬਾਜ਼ਾਰ 'ਚ ਜਿਹੜੀ ਦਵਾਈ ਆਹੀ 50 ਜਿਹੜੀ ਆ 100 ਦਾ 20% ਤੇ ਜਿਹੜੀ ਇਹ ਮਿਲਦੀ ਇੱਥੇ ਮੈਡੀਸਿਨ 50 ਤੋਂ 70% ਦੇ ਰੇਟ ਦੇ ਉੱਤੇ ਮਿਲਦੀ ਤੇ ਸਰ ਕਿਸ ਕਿਸ ਤਰ੍ਹਾਂ ਦੀਆਂ ਦਵਾਈਆਂ ਮਿਲਦੀਆਂ ਹਰ ਤਰ੍ਹਾਂ ਦੀਆਂ ਮੈਡੀਸਨ ਸਾਰੀ ਮਿਲਦੀ ਕੋਈ ਵੀ ਮੈਡੀਸਨ ਕਿਸੇ ਕੈਟਾਗਰੀ ਦੀ ਆ ਸ਼ੂਗਰ ਦੀ ਵੀ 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 ਅਥਰਡ ਦੀ ਵੀ ਆਪਣੇ মালਟੀ ਵਿਟਾਮਿਨ ਹੋ ਗਏ ਐਂਟੀਬਾਇਓਟਿਕਸ ਹੋਵੇ ਸਾਰੀ ਹੁੰਦੀ। ਅ ਸਰ ਕਿੰਨੀ ਕਿ ਪਰਸੈਂਟ ਦੀ ਛੂਟ ਦਿੱਤੀ ਜਾਂਦੀ ਹੈ? ਪਰਸੈਂਟ 50 ਤੋਂ 70% ਦੀ। ਠੀਕ। ਹਾਂ ਮੇਰੇ ਲਈ। ਹਾਂ ਸਰ ਪਹਿਲਾਂ OPD ਜਿਹੜੀ ਬਹੁਤ ਘਟ ਗਈ ਸੀ ਤੇ ਹੁਣ OPD ਵੀ ਕਾਫੀ ਵੱਧ ਗਈ ਹੈ ਤੇ ਇਹ ਜਨਅਸ਼ਤੀ ਸੈਂਟਰ ਬਾਰੇ ਲੋਕਾਂ ਨੂੰ ਪਤਾ ਵੀ ਲੱਗ ਗਿਆ ਤੇ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਹੈ ਜਨਤਾ ਦਾ? ਰਿਸਪਾਂਸ ਬਹੁਤ ਵਧੀਆ ਜੀ। ਸਾਰਿਆਂ ਨੂੰ ਅੱਛਾ ਰਿਜ਼ਲਟ ਮਿਲ ਰਿਹਾ ਹੈ ਮੈਡੀਸਨ ਦਾ। ਅੱਗੋਂ ਵੀ ਉਹ ਮੈਡੀਸਨ ਜਿਹੜੀ ਆ ਲੈ ਕੇ ਜਾ ਰਹੇ ਆ ਅੱਗੇ ਆਪਣੇ ਰੈਲੇਟਿਵਸ ਨੂੰ ਆਪਣੇ ਜਿਹੜੇ ਆਪਣੇ ਨੇਬਰਸ ਨੇ ਫੈਮਿਲੀ ਮੈਂਬਰ ਜਾਂ ਫਰੈਂਡਸ ਨੇ ਉਹਨ ਸਜੈਸਟ ਕਰ ਰਹੇ ਹੋ ਹੌਲੀ ਹੌਲੀ ਸਰ ਅ ਸਰ ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਮ ਸੰਜਤਾ ਨੂੰ ਇਹ ਸੰਦੇਸ਼ ਦੇਨੇ ਕਿ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ ਆ ਕੇ ਮੈਡੀਸਨ ਜੂੜ ਦੇਖ ਕੇ ਜਾਓ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰੋ ਜੀ ਇਹ ਮੈਡੀਸਨ ਦਾ ਤੁਸੀਂ ਰਿਜ਼ਲਟ ਕਲਪ ਜੀ ਆਪ ਦੇਖਣਾ ਜੀ ਮੇਰੇ ਕਿਹਾ ਨਹੀਂ ਮੰਨਣਾ ਇਸ ਸੀ ਅ ਇਹ ਸਾਡੇ ਨਾਲ ਜਨ ਪੋਸ਼ਟੀ ਸੈਂਟਰ ਤੋਂ ਗੁਰਪ੍ਰੀਤ ਬਹੁਤ ਵਧੀਆ ਤਰੀਕੇ ਨਾਲ ਨੇ ਕਿਹਾ ਕਿ ਇੱਥੇ ਹਰ ਤਰ੍ਹਾਂ ਜਿਹੜੀ ਦਵਾਈ ਹੈ ਉਹ ਅਵੇਲੇਬਲ ਹੈ ਔਰ ਖਾਸ ਕਰ ਲੈ ਕਿ 24 ਘੰਟੇ ਕਿਸੇ ਵੀ ਟਾਈਮ ਆ ਕੇ ਅਗਰ ਇਮਰਜੈਂਸੀ ਹੈ ਤਾਂ ਤੁਸੀਂ ਇੱਥੇ ਆ ਕੇ ਜਿਹੜੀਆਂ ਦਵਾਈਆਂ ਲੈ ਸਕਦੇ ਹੋ ਔਰ ਦੂਸਰੀ ਗੱਲ ਇਹ ਹੈ ਕਿ ਬਾਜ਼ਾਰ ਨਾਲੋਂ ਕਾਫੀ ਸਸਤੇ ਰੇਟ ਤਕਰੀਬਨ 60-70% ਜਿਹੜੀ ਹੈ ਉਹ ਰੇਟ 'ਚ ਫਰਕ ਹੈਗਾ ਮੈਂ ਤੁਹਾਡਾ ਆਪਣਾ ਸੰਜੀਵ ਬਾਬਾ